ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ channel Simran Kitchen and Vlogs ਤੇ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਦੀ। ਤੇ ਅੱਜ ਦੀ ਵੀਡੀਓ ਜਿਹੜੇ ਆਪਾਂ ਵਲੌਗ ਵੀ ਬਣਾਵਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਸਿੰਧੀ ਤੋਪੇ ਦਾ ਜਿਹੜਾ ਵਾ ਸੂਟ ਕੱਢਣ ਦੇ ਆ। ਤੋਪੇ ਦਾ ਜਿਹੜਾ ਆਪਾਂ ਸਿੰਧੀ ਦਾ ਸੂਟ ਕੱਢਣ ਦੇ ਆ, ਉਹਦੇ ਵਿੱਚ ਆਪਾਂ ਸਿਰਫ ਬੂਟੀਆਂ ਹੀ ਛਪਾਈਆਂ ਵਾ। ਤੇ ਅਸੀਂ ਦੋਵਾਂ ਭੈਣਾਂ ਨੇ ਰਲ ਕੇ ਸੋਚਿਆ ਕਿਉਂ ਨਾ ਅੱਜ ਸੂਟ ਕੱਢ ਲਈਏ, ਅੱਜ ਫ੍ਰੀ ਲੱਗਣ ਦੇ ਸੀ ਸਾਰਾ ਦਿਨ। ਤੇ ਆਪਾਂ ਕੋਈ ਬਾਰਾਂ ਕੁ ਵਜੇ ਜਿਹੜਾ ਆਪਣਾ ਕੰਮ ਕੁਮ ਖਤਮ ਕਰਕੇ ਤੇ ਇੱਧਰ ਆਪਾਂ ਸੂਟ ਕੱਢਣਾ ਸ਼ੁਰੂ ਕਰਤਾ। ਉਧਰ ਸਾਡੇ ਮਾਸੀ ਜੀ ਜਿਹੜੇ ਆ ਸਵੈਟਰ ਉਣਨ ਦਾ, ਯਾਨੀ ਕਿ ਕੋਟੀ ਦੀ ਬਾਂਹ ਬਣਾਉਣ ਦਾ ਆ, ਤੇ ਉਹ ਵੀ ਗਰਮੀ ਦੇ ਵਿੱਚ। ਪਰ ਉਹਨਾਂ ਨੂੰ ਇਸ ਚੀਜ਼ ਦਾ ਬੜਾ ਹੀ ਲੱਗਦਾ ਵਾ ਕਿ ਮੈਂ ਵਿਹਲੀ ਨਾ ਬਵਾਂ, ਬਸ ਕੁਛ ਨਾ ਕੁਛ ਕਰਦਾ ਰਵਾਂ, ਕਰਦੀ ਹੀ ਰਵਾਂ, ਕਿਉਂਕਿ ਔਰਤਾਂ ਜਿਹੜੀਆਂ ਵਾ ਹਮੇਸ਼ਾ ਕੁਛ ਨਾ ਕੁਛ ਕੰਮ ਕਾਰ ਕਰਦੀਆਂ ਹੀ ਰਹਿੰਦੀਆਂ ਵਾ। ਉਹਨਾਂ ਨੂੰ ਜਰਾ ਵੀ ਚੰਗਾ ਨਹੀਂ ਲੱਗਦਾ ਕਿ ਅਸੀਂ ਵਿਹਲੇ ਬਹੀਏ। ਬਾਹਰ ਧੁੱਪ ਬੜੀ ਕੜੀ ਲੱਗੀ ਸੀ ਤੇ ਇੱਧਰ ਮੈਂ ਕਿਹਾ ਕਿ ਚੱਲ ਤੂੰ ਸੂਟ ਕੱਢਣ ਦੀ ਹੈ, ਤਦ ਤੱਕ ਮੈਂ ਚਾਹ ਬਣਾ ਕੇ ਲਿਆਉਣੀ ਆ। ਤੇ ਧਾਗੇ ਧੁੱਗੇ ਵੀ ਆਪਾਂ ਸਾਰੇ ਲਿਆ ਕੇ ਰੱਖੇ ਸੀ। ਫਿਰ ਅਸੀਂ ਦੋਵਾਂ ਭੈਣਾਂ ਨੇ ਰਲ ਕੇ ਹੀ ਸੂਟ ਕੱਢਿਆ। ਉੱਧਰ ਵੰਸ਼ ਨੂੰ ਮੈਂ ਦੇਖਿਆ, ਮੈਂ ਸੋਚਿਆ ਵੰਸ਼ ਨਹਾ ਕੇ ਕੀ ਕਰਨ ਦਿਆ, ਉਹ ਪੂਰਾ ਮੋਬਾਇਲ ਵਿੱਚ ਲੱਗਾ ਹੋਇਆ ਸੀ। ਤੇ ਮੈਂ ਚੁੱਪਚਾਪ ਬਾਹਰ ਆ ਗਈ। ਫਿਰ ਮੈਂ ਸੋਚਿਆ ਕਿ ਚਲੋ ਹੁਣ ਆਪਾਂ ਥੋੜ੍ਹੀ ਜਿਹੀ ਚਾਹ ਬਣਾਉਂਦੇ ਹਾਂ। ਤੇ ਇੱਧਰ ਮੈਂ ਨਾ ਹਜੇ ਚਾਹ ਬਣਾਉਣ ਹੀ ਲੱਗੀ ਸੀ ਤੇ ਉੱਧਰ ਬਾਹਰ ਜਿਹੜਾ ਵਾ ਸਬਜ਼ੀ ਵਾਲਾ ਆ ਗਿਆ। ਫਿਰ ਉਸ ਤੋਂ ਬਾਅਦ ਆਪਾਂ ਸਬਜ਼ੀ ਲਈ ਤੇ ਸਬਜ਼ੀ ਲੈ ਕੇ ਮੈਂ ਬਾਹਰੋਂ ਆਈ, ਕਿਉਂਕਿ ਮੇਰੀ ਭੈਣ ਨੇ ਕਿਹਾ ਕਿ ਜਾ ਤੂੰ ਸਬਜ਼ੀ ਫੜ ਕੇ ਲੈ ਆ। ਤੇ ਫਿਰ ਮੈਂ ਇੱਧਰ ਰਸੋਈ ਦੇ ਵਿੱਚ ਆਈ ਤੇ ਚਾਹ ਬਣਾਉਣ ਲੱਗੀ। ਤੇ ਅੱਜ ਤੁਸੀਂ ਵੇਖਿਓ ਮੇਰੇ ਤਰੀਕੇ ਨਾਲ ਮੈਂ ਕਿਸ ਤਰ੍ਹਾਂ ਚਾਹ ਬਣਾਉਂਦੀ ਆ, ਕਿਉਂਕਿ ਮੈਨੂੰ ਆਪਣੇ ਹੀ ਤਰੀਕੇ ਨਾਲ ਚਾਹ ਬਣਾਉਣੀ ਜਿਹੜੀ ਬੜੀ ਵਧੀਆ ਲੱਗਦੀ ਆ। ਤੇ ਮੈਂ ਬੋਲਿਆ ਚੱਲ ਮੈਂ ਅੱਜ ਆਪਣੇ ਤਰੀਕੇ ਨਾਲ ਤੈਨੂੰ ਚਾਹ ਬਣਾ ਕੇ ਪਿਆਉਂਦੀ ਹਾਂ, ਕਿਉਂਕਿ ਹਮੇਸ਼ਾ ਤਾਂ ਮੈਂ ਭੈਣ ਦੇ ਹੱਥ ਦੀ ਬਣੀ ਹੀ ਚਾਹ ਪੀਂਦੀ ਹਾਂ, ਪਰ ਅੱਜ ਮੈਂ ਖੁਦ ਚਾਹ ਬਣਾਉਣ ਲੱਗੀ ਸੀ। ਇੱਧਰ ਛੋਟੀ ਰਸੋਈ ਆ ਤੇ ਉੱਧਰੋਂ ਮੈਂ ਦੁੱਧ ਲੈ ਕੇ ਆ ਗਈ ਸੀ। ਤੇ ਫਿਰ ਮੈਂ ਕਿਹਾ ਕਿ ਮੈਂ ਤੈਨੂੰ ਦੁੱਧ ਜਿਹੜਾ ਵਾ ਕਿੰਨਾ ਕੁ ਦੁੱਧ ਪਾਉਣਾ, ਕਿੰਨਾ ਆਪਾਂ ਪਾਣੀ ਪਾਉਣਾ ਵਾ। ਮੈਂ ਇਸ ਤਰੀਕੇ ਨਾਲ ਹੀ ਚਾਹ ਬਣਾਉਂਦੀ ਹਾਂ, ਮੈਨੂੰ ਵਧੀਆ ਲੱਗਦੀ ਆ। ਅੱਧਾ ਗਲਾਸ ਮੈਂ ਦੁੱਧ ਦਾ ਲੈ ਲਿਆ, ਅੱਧਾ ਗਲਾਸ ਪਾਣੀ ਦਾ ਲੈ ਲਿਆ, ਸਾਰਾ ਕੁਛ ਆਪਾਂ ਇੱਕੇ ਵਾਰ ਇਕੱਠਾ ਹੀ ਪਾ ਦੇਣਾ ਹੁੰਦਾ ਵਾ। ਤੇ ਉਸ ਤੋਂ ਬਾਅਦ ਆ ਫਿਰ ਮੈਂ ਚਾਹ ਪੱਤੀ ਵੀ ਵਿੱਚ ਪਾਤੀ, ਜਿੱਦਾਂ ਆਪਾਂ ਆਮ ਹੀ ਚਾਹ ਪੱਤੀ ਪਾਉਂਦੇ ਹਾਂ। ਚੀਨੀ ਪਾਈ, ਥੋੜ੍ਹੇ ਜਿਹੇ ਵਿੱਚ ਦੋ ਕੁ ਪਤਾਸੇ ਵੀ ਪਾਏ ਤੇ ਫਿਰ ਮੁੜ ਕੇ ਲਾਚੀ ਲੂਚੀ ਕੁੱਟ ਕੇ, ਲੌਂਗ ਕੁੱਟ ਕੇ ਪਾਇਆ, ਕਿਉਂਕਿ ਬੜੀ ਹੀ ਜ਼ਿਆਦਾ ਜਿਹੜੀ ਹਵਾੜ ਉੱਡਣ ਨੂੰ ਮਿਲਣ ਡਈ ਆ, ਉਹ ਮਿਲ ਸੁਣਨ ਨੂੰ ਮਿਲਣ ਡਈ ਆ ਕਿ ਕਰੋਨਾ ਫੇਰ ਆ ਗਿਆ, ਫੇਰ ਆ ਗਿਆ।
ਮਸਾਲਾ ਤੇ ਇਹਦੇ 'ਚ ਹੈਗਾ ਵਾ ਚਾਹ ਦੇ ਵਿੱਚ।
ਥੋੜ੍ਹਾ ਜਿਹਾ ਲੌਂਗ ਲਾਚੀ ਵਾਲੀ ਚਾਹ ਚੂਹ ਪੀਓ, ਕਰੋਨਾ ਕਰਾਨਾ ਕੁਛ ਨਹੀਂ ਹੁੰਦਾ। ਮੌਸਮ ਜਦੋਂ ਬਦਲਦਾ, ਤੱਤਾ ਠੰਡਾ ਹੋ ਜਾਂਦਾ ਨਾ, ਸਰਦ ਗਰਮ, ਤੇ ਬਸ ਉਹਦੇ ਨਾਲ ਜਿਹੜਾ ਵਾ ਸਰਦੀ ਲੱਗ ਜਾਂਦੀ, ਹੋਰ ਕੋਈ ਗੱਲ ਨਹੀਂ ਗੀ। ਬਾਹਰੋਂ ਅਸੀਂ ਗਰਮ ਆਉਂਦੇ ਅਤੇ ਘਰੇ ਅਸੀਂ ਠੰਡਾ ਆ ਕੇ ਪੀਂਦੇ ਹਾਂ। ਇੱਧਰ ਮੈਂ ਲਾਚੀ ਅਤੇ ਲੌਂਗ ਲੱਭੇ, ਕਿਉਂਕਿ ਇਹੋ ਸਭ ਚੀਜ਼ਾਂ ਖਾਣ ਪੀਣ ਜਿਹੜੀਆਂ ਵਾ ਨਾ ਚੰਗੀਆਂ ਰਹਿੰਦੀਆਂ ਵਾ। ਸਰਦੀ ਸੁਰਦੀ ਨਹੀਂ ਲੱਗਦੀ, ਵੱਧ ਘੱਟ ਪਾਣੀ ਪੀਤਾ ਜਾਂਦਾ, ਸਰਦ ਗਰਮ ਹੋ ਜਾਂਦਾ, ਉਹਦੇ ਨਾਲ ਥੋੜ੍ਹਾ ਸਰਦੀ ਜ਼ੁਕਾਮ ਹੋ ਜਾਂਦਾ ਵਾ। ਅਤੇ ਕੁੱਟ ਕੇ ਲੌਂਗ ਮੈਂ ਜਿਹੜੇ ਦੋ ਵਿੱਚ ਚਾਹ 'ਚ ਪਾਏ ਤੇ ਚਾਹ ਦੇ ਵਿੱਚ ਜਦੋਂ ਬਣਨ ਡਈ ਸੀ, ਉਦੋਂ ਫਿਰ ਮੈਂ ਨਾਲ ਨਾ ਥੋੜ੍ਹਾ ਜਿਹਾ ਜਿਹੜਾ ਨਾ ਲੂਣ ਵੀ ਪਾਇਆ ਸੀ ਚਾਹ ਦੇ ਵਿੱਚ, ਕਿਉਂਕਿ ਲੂਣ ਵਾਲੀ ਜਿਹੜੀ ਚਾਹ ਨਾ, ਸਾਡਾ ਜੇ ਗਲਾ ਖਰਾਬ ਹੋਵੇ ਤਾਂ ਉਹਦੇ ਨਾਲ ਸਾਡਾ ਗਲ ਬੜੀ ਛੇਤੀ ਠੀਕ ਹੋ ਜਾਂਦਾ, ਕਿਉਂਕਿ ਗਲ ਬਹਿ ਜਾਂਦਾ ਜਾਂ ਗਲ ਵਿੱਚ ਖੁਰਖੁਰੀ ਹੁੰਦੀ ਆ ਅਤੇ ਕਹਿ ਦਿੰਦੇ ਜੀ ਕਰੋਨਾ ਹੋ ਗਿਆ। ਇਹੋ ਜਿਹੀ ਕੋਈ ਗੱਲ ਨਹੀਂ ਗੀ। ਥੋੜ੍ਹਾ ਜਿਹਾ ਚਾਹ ਦੇ ਵਿੱਚ ਆਪਾਂ ਲੂਣ ਜ਼ਰੂਰ ਪਾਉਣਾ ਚਾਹੀਦਾ ਜਦੋਂ ਵੀ ਤੁਸੀਂ ਚਾਹ ਬਣਾਓ, ਭਾਵੇਂ ਇੱਕ ਟਾਈਮ ਹੀ ਬਣਾ ਕੇ ਪੀਓ। ਕਈ ਜਣੇ ਲੂਣ ਵਾਲੀ ਚਾਹ ਨਹੀਂ ਪੀਂਦੇ, ਪਰ ਤੁਸੀਂ ਇਹਨੂੰ ਦਵਾਈ ਦੇ ਤੌਰ 'ਤੇ ਪੀ ਲਓ ਅਤੇ ਬਹੁਤ ਹੀ ਵਧੀਆ ਵਾ। ਇੱਧਰ 'ਤੇ ਮੈਂ ਥੋੜ੍ਹਾ ਲੂਣ ਲੈ ਕੇ ਅਤੇ ਚਾਹ ਦੇ ਵਿੱਚ ਪਾਇਆ, ਕਿਉਂਕਿ ਲੂਣ ਵਾਲੀ ਚਾਹ ਪੀਣ ਨਾਲ ਤੁਹਾਨੂੰ ਗਲੇ ਵਿੱਚ ਕਫ ਕੁਫ ਹੁੰਦੀ, ਉਹ ਸਾਰੀ ਨਿਕਲ ਜਾਂਦੀ ਆ। ਇਹ ਇੱਕ ਤਰ੍ਹਾਂ ਦੀ ਦਵਾਈ ਵੀ ਹੁੰਦੀ ਆ। ਅਤੇ ਚਾਹ ਉੱਧਰ ਮੈਂ ਸਾਰਾ ਕੁਛ ਇੱਕੇ ਸਾਥ ਪਾਤਾ ਵਾ, ਪਾ ਕੇ ਗੈਸ 'ਤੇ ਧਰਤਾ। ਚਾਹ ਤੁਸੀਂ ਵੇਖਣ ਹੀ ਕਿ ਚਾਹ ਬੜੀ ਸੋਹਣੀ, ਬੜੀ ਗਾੜ੍ਹੀ ਚਾਹ ਬਣਦੀ ਇਸ ਤਰੀਕੇ ਨਾਲ ਜੇ ਤੁਸੀਂ ਚਾਹ ਬਣਾਓਗੇ। ਨਹੀਂ ਬਣਾਈ ਤਾਂ ਤੁਸੀਂ ਵੀ ਬਣਾਓ। ਇੱਧਰ ਮੈਂ ਦੋ ਗਲਾਸਾਂ 'ਚ ਚਾਹ ਪਾ ਲਈ। ਫਿਰ ਮੈਂ ਸੋਚਿਆ ਚੱਲ ਥੋੜ੍ਹੀ ਜਿਹੀ ਵੰਸ਼ ਨੂੰ ਵੀ ਦਿੰਦੀ ਹਾਂ, ਪਰ ਵੰਸ਼ ਕਹਿੰਦਾ ਕਿ ਮੈਂ ਚਾਹ ਨਹੀਂ ਗੀ ਪੀਣੀ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਚਾਹ ਨਹੀਂ ਪੀਣੀ ਆ ਤਾਂ ਆਪਾਂ ਪੀ ਲੈਂਦੇ ਹਾਂ। ਫਿਰ ਮੈਂ ਪਾਣੀ ਲਿਆਂਦਾ। ਉੱਧਰ ਮੈਂ ਦੇਖਣ ਡਈ ਸੀ ਕਿ ਮਾਸੀ ਜੀ ਨਾ ਬਾਂਹ ਨਾਪ ਕੇ ਵੇਖਣ ਦੇ ਕਿ ਪੂਰੀ ਬਣ ਗਈ ਆ ਕਿ ਨਹੀਂ। ਕਈ ਜਣੇ ਸੋਚਦੇ ਹੋਗੇ ਕਿ ਗਰਮੀ ਦਾ ਮਹੀਨਾ ਵਾ ਮਈ ਦਾ ਅਤੇ ਸਵੈਟਰ ਉਣਨ ਦੇ, ਪਰ ਜਿਨ੍ਹਾਂ ਨੇ ਆਪਣਾ ਕੰਮ ਚਲਾਉਣਾ ਹੁੰਦਾ, ਜਿਨ੍ਹਾਂ ਦਾ ਕੰਮ ਚੱਲਦਾ ਵਾ, ਉਹ ਹਮੇਸ਼ਾ ਹੀ ਆਪਣਾ ਕੰਮ ਕਰਦੇ ਰਹਿੰਦੇ, ਉਹ ਮੌਸਮ ਨਹੀਂ ਵੇਖਦੇ ਆ। ਅਤੇ ਇੱਧਰ ਮੈਂ ਕੀ ਕੀਤਾ, ਸੂਟ ਜਿਹੜਾ ਸੀ ਸਾਡਾ ਸ਼ਾਮ ਦੇ ਟਾਈਮ ਪੰਜ ਵਜੇ ਤੱਕ ਅਸੀਂ ਸਾਰਾ ਸੂਟ ਕੱਢਤਾ ਸੀ। ਪੌਂਚੇ ਵੀ ਨਿਕਲ ਗਏ, ਸੂਟ ਵੀ ਨਿਕਲ ਗਿਆ। ਪਾਈਆਂ ਤਾਂ ਅਸੀਂ ਬੂਟੀਆਂ ਹੀ ਸੀ ਦੋ ਤਰ੍ਹਾਂ ਦੀਆਂ, ਅਤੇ ਬੜਾ ਹੀ ਸੋਹਣਾ, ਬੜਾ ਵਧੀਆ ਸੂਟ ਬਣਿਆ। ਜੇ ਤੁਹਾਨੂੰ ਵੀ ਚੰਗਾ ਲੱਗੇ ਤੇ ਲਾਈਕ ਕਮੈਂਟ ਕਰਕੇ ਦੱਸਣਾ ਕਿੱਦਾਂ ਦਾ ਸੂਟ ਲੱਗਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਬਣਦਾ ਜੇ ਵੀਡੀਓ ਚੰਗੀ ਲੱਗੇ ਤੇ। Bye bye.